ਹਿਸਟਰੀ ਦੇ ਵਿੱਚ ਜੇਹੜੀ ਇਹ ਘਟਨਾ ਹੈ, ਆਰੀਅਨ ਸਭਿਅਤਾ ਦੇ ਵਿਕਾਸ ਦੀ ਜੇਹੜੀ ਗੱਲ ਹੈ ਨਾ, ਉਹਨੂੰ ਕਿਹਾ ਜਾਂਦਾ ਕਿ ਇਹ ਵਿਆਪਕ ਪੱਧਰ ਦੀ ਮਾਈਗ੍ਰੇਸ਼ਨ ਸੀ। ਉਹਨਾਂ ਜਿਹੜਾ ਮੱਧ ਏਸ਼ੀਆ ਦੇ ਮੈਦਾਨਾਂ ਦੇ ਵਿੱਚੋਂ ਜਦੋਂ ਕੋਈ ਜਨ ਸਮੂਹ ਜਿਹੜਾ ਉਹ ਵੱਧ ਜਾਂਦਾ ਗਿਣਤੀ ਦੇ ਵਿੱਚ, ਫਿਰ ਉਹ ਫੈਲ ਜਾਂਦਾ। ਤੇ ਉਹ ਫੈਲ ਕੇ ਜਦੋਂ ਹਿੰਦੁਸਤਾਨ ਦੇ ਵਿੱਚ ਆਉਂਦੇ ਨੇ, ਇੱਥੋਂ ਦੀ ਜਿਹੜੀ ਸਭਿਅਤਾ ਹੈ ਉਹ ਇੰਟਰਨਲਾਈਜ਼ ਸੀ। ਤੇ ਮੈਂ ਜਿਹੜੀ ਦੱਸਣਾ ਚਾਹੁੰਦਾ, ਇਹ ਇਤਿਹਾਸ ਦੇ ਜਿਹੜੇ ਵਿਦਵਾਨ ਨੇ ਉਹਨਾਂ ਨੇ ਸਾਨੂੰ ਦੱਸੀ ਇਹ ਗੱਲ। ਆਰੀਅਨ ਕਲਚਰ ਜਿਹੜੀ ਹੈ ਉਹ ਨੋਮੈਡਿਕ ਕਲਚਰ ਹੈ। ਘੋੜਿਆਂ ਤੇ ਰਥਾਂ ਦੇ ਉੱਪਰ ਉਹ ਯਾਤਰਾ ਕਰਦੇ ਨੇ ਔਰ ਫੈਲ ਜਾਂਦੇ ਨੇ ਆਲ ਦੁਆਲੇ ਦੇ ਸਾਰੇ, ਯੂਨਾਨ ਤੱਕ ਜਾਂਦੇ ਨੇ। ਔਰ ਕਮਾਲ ਦੀ ਗੱਲ ਤੁਸੀਂ ਦੇਖੋ, ਅਗਰ ਤੁਸੀਂ ਐਵੀਡੈਂਸ ਦੇਖੋ, ਇੱਕ ਪੁਰਾਣੀ ਇੱਕ ਸਭਿਅਤਾ ਦੇ ਵਿੱਚ ਇੱਕ ਲਿਖਤ ਮਿਲੀ ਹੈ। ਉਸ ਲਿਖਤ ਦੇ ਵਿੱਚ ਆਉਂਦਾ ਕਿ ਉਸ ਵੇਲੇ ਦੇ ਕੁਝ ਬੰਦਿਆਂ ਦਾ ਆਪਣੇ ਹਾਕਮ ਦੇ ਨਾਲ ਇੱਕ ਸਮਝੌਤਾ ਹੋਇਆ। ਸਮਝੌਤਾ ਕੀ ਸੀ ਕਿ ਘੋੜਿਆਂ ਨੂੰ ਟ੍ਰੇਨ ਕਰਨਾ। ਮਿਤਾਨੀ ਸੱਭਿਆਚਾਰ ਹੈ। ਮਿਤਾਨੀ ਸੱਭਿਆਚਾਰ ਦੇ ਵਿੱਚ ਉਹ ਲਿਖਤ ਮਿਲਦੀ ਹੈ ਜਿਹੜੀ ਅੱਜ ਪ੍ਰਾਪਤ ਹੈ, ਤੇ ਤਿੰਨ ਦੇਵਤਿਆਂ ਦਾ ਜ਼ਿਕਰ ਆਉਂਦਾ, ਇੰਦਰ, ਮਿੱਤਰ ਤੇ ਵਰੁਣ। ਔਰ ਫਿਰ ਉਹ ਦੱਸਿਆ ਵੀ ਘੋੜਿਆਂ ਨੂੰ ਟ੍ਰੇਨ ਕਰਨ ਦੇ ਲਈ ਕਿਸ ਤਰ੍ਹਾਂ ਤੁਸੀਂ ਉਹਨੂੰ ਲਗਾਮ ਦੇ ਨਾਲ ਕਿਸ ਤਰ੍ਹਾਂ ਕਿੰਨੇ ਮੋੜ ਦੇਣੇ ਨੇ, ਟ੍ਰੇਨ ਕਰਨ ਵਾਸਤੇ ਉਹਦੇ ਫਾਰਮੂਲੇ ਲਿਖੇ ਨੇ। ਫਾਰਮੂਲੇ ਕੀ ਨੇ, ਇਹਨਾਂ ਦੇ ਨਾਲ ਸਾਡਾ ਤਾਲੁਕ ਨਹੀਂ। ਮਸਲਾ ਹੈ ਕਿ ਐਡੀ ਦੂਰ ਦੀ ਇੱਕ ਪੁਰਾਣੀ ਸਭਿਅਤਾ ਦੇ ਵਿੱਚ ਆਰੀਅਨ ਪ੍ਰੈਜ਼ੈਂਸ, ਆਰੀਅਨ ਮਾਈਂਡ ਦੀ ਔਰ ਉਹਨਾਂ ਬੰਦਿਆਂ ਦੀ ਚਿੰਤਨ ਵਿਧੀ ਦੀ ਜਿਹੜੀ ਹਾਜ਼ਰੀ ਹੈ, ਉਹ ਬਹੁਤ ਇੰਪੋਰਟੈਂਟ ਹੈ। ਮਤਲਬ ਇਹ ਹੈ ਕਿ ਜੇ ਅਸੀਂ ਮੱਧਕਾਲੀ ਪੰਜਾਬੀ ਸਾਹਿਤ ਨੂੰ ਸਮਝਣਾ ਹੈ ਤਾਂ ਇਸ ਦੇ ਇਸ ਕਲਾਸੀਕਲ ਪਿਛੋਕੜ ਦੇ ਬਾਰੇ ਸਾਨੂੰ ਇੱਕ ਕੰਸੀਡਰਡ ਵਿਊ ਹੋਣਾ ਚਾਹੀਦਾ, ਇੱਕ ਐਸਾ ਸਾਡੇ ਕੋਲ ਦ੍ਰਿਸ਼ਟੀਕੋਣ ਹੋਣਾ ਚਾਹੀਦਾ ਹੈ ਵੀ ਆਖਰ ਇਸ ਧਰਤੀ ਦੇ ਵਿੱਚ ਹੋਇਆ ਕੀ ਕੀ ਹੈ। ਹੋਇਆ ਇਹ ਹੈ ਕਿ ਇੱਕ ਸਿੰਧੂ ਘਾਟੀ ਦੀ ਸਭਿਅਤਾ ਜਿਹੜੀ ਸੈਟਲਡ ਲਾਈਫ ਦੇ ਵਿੱਚ ਜਿਉ ਰਹੀ ਹੈ ਤੇ ਉਹਨਾਂ ਦਾ ਸਿੰਬਲ ਹੈਗਾ ਬਲਦ, ਉਹਨਾਂ ਦਾ ਸਿੰਬਲ ਹੈਗਾ ਜਿਹਨੂੰ ਅਸੀਂ ਮਾਡਰਨ ਪੀਰੀਅਡ ਪਸ਼ੂਪਤੀ ਨਾਥ ਸ਼ਿਵ ਦੇ ਰੂਪ ਵਿੱਚ ਮੂਰਤੀ ਦੇ ਮੁਦਰਾ ਦੇ ਵਿੱਚ ਬੈਠੇ ਬੰਦੇ ਦੀ ਗੱਲ ਅਸੀਂ ਕਰਦੇ ਹਾਂ। ਉਹ ਸਭਿਅਤਾ ਇੰਟਰਨਲਾਈਜ਼ਡ ਹੈ, ਉਹਦੇ ਕੋਲ ਹਥਿਆਰ ਨੇ, ਡੈਕੋਰੇਸ਼ਨ ਬਣੇ ਹੋਏ ਨੇ। ਉਹਨਾਂ ਦੇ ਕੋਲ ਜਿਹੜੇ ਹਥਿਆਰ ਨੇ ਉਹਨਾਂ ਦੇ ਕੰਧਾਂ ਤੇ ਟੰਗੇ ਹੋਏ ਨੇ, ਹੱਥਾਂ ਵਿੱਚ ਨਹੀਂ ਹੈਗੇ, ਲੋਹੇ ਦੇ ਨਹੀਂ ਹੈਗੇ। ਉਹ ਲੱਗਦਾ ਵੀ ਲੜਨ ਦੇ ਲਈ ਨਹੀਂ ਹੈ। ਉਹਨਾਂ ਨੇ ਆਪਣੀ ਸਿਮਰਤੀ ਰੱਖੀ ਹੋਈ ਹੈ ਪੁਰਾਤਨ ਯੁੱਗ ਦੀ ਤਲਵਾਰਾਂ ਦੇ ਰੂਪ ਦੇ ਵਿੱਚ। ਲੇਕਿਨ ਉਹਨਾਂ ਦੀ ਜਿਹੜੀ ਪ੍ਰਾਪਤੀ ਹੈ ਕਿ ਇੱਕ ਤਾਂ ਸਨਾਨ ਗ੍ਰਹਿ ਹੈ, اک جیہڑی دھیانی مدرا دے وچ بندے دا ملنا، ایہہ آرین سبھیتا توں بالکل الٹ ہیگا، کیونکہ آرین لوک جیہڑے نیں اوہ پرکرتی دے ماحول دے وچ رہندے ہوئے اوہدے وچوں اپنا گیان شاستر اساردے نیں۔ ਅਗਨੀਮ ਈਲੇ ਪੁਰੋਹਿਤਮ, ਰਿਗਵੇਦ ਦੀ ਸ਼ੁਰੂਆਤ ਇੱਥੋਂ ਹੁੰਦੀ ਹੈ। ਉਹ ਅਗਨੀ ਨੂੰ ਦੇਵਤਿਆਂ ਦੇ ਪੁਰੋਹਿਤ ਦੇ ਰੂਪ ਵਿੱਚ ਪੇਸ਼ ਕਰਕੇ ਦੱਸਦੇ ਨੇ ਕਿ ਇਹ ਸਾਰਾ ਜਿਹੜਾ ਬ੍ਰਹਿਮੰਡ ਹੈ, ਇਹਦੇ ਵਿੱਚ ਇੱਕ ਅਗਨੀ ਇੱਕ ਐਸੀ ਸ਼ਕਤੀ ਹੈ ਜਿਹੜੀ ਬੰਦੇ ਤੇ ਹਾਇਰ ਰਿਐਲਿਟੀ ਦੇ ਨਾਲ ਇੱਕ ਸੰਚਾਰ ਕਰਦੀ ਹੈ। ਅਗਨੀਮ ਈਲੇ ਪੁਰੋਹਿਤਮ। ਈਲੇ ਲਫ਼ਜ਼ ਜਿਹੜਾ ਨਾ ਉਹ ਪੰਜਾਬੀ ਦਾ ਹੈ, ੜ ਲਫ਼ਜ਼ ਹੈ ਉਹਦੀ, ਹੋਰ ਕਿਸੇ ਹਿੰਦੀ ਦੇ ਵਿੱਚ ੜ ਨਹੀਂ ਹੈ। ਜਿਵੇਂ ਕਾਲਾ ਅਸੀਂ ਕਹਿੰਦੇ ਨਾ, ਕਾਲਾ ਗੋਲੀ, ਇਹ ਜਾਂ ਵੈਦਿਕ ਵਿੱਚ ਹੈ ਜਾਂ ਪੰਜਾਬੀ ਵਿੱਚ। ਨਾਲ ਨਾਲ ਤੁਸੀਂ ਦੇਖੋ ਕਿ ਸਾਡੀਆਂ ਜੜ੍ਹਾਂ ਜਿਹੜੀਆਂ ਕਿੱਥੇ ਨੇ ਤੇ ਉਹਨਾਂ ਬੰਦਿਆਂ ਨੇ ਕੀਤਾ ਕੀ ਹੈ। ਅਸਲੀ ਗੱਲ ਜਿਹੜੀ ਅਸੀਂ ਵਿਸਾਰ ਚੁੱਕੇ ਹਾਂ, ਉਹ ਸਾਨੂੰ ਜ਼ਰੂਰਤ ਹੈ ਇਸ ਗੱਲ ਦੀ। ਸੋ ਮੈਂ ਇਹ ਕਹਿਣਾ ਕਿ ਜਿਹੜਾ ਸਾਡਾ ਕਲਾਸੀਕਲ ਲਿਟਰੇਚਰ ਹੈ, ਉਸ ਕਲਾਸੀਕਲ ਲਿਟਰੇਚਰ ਦੀ ਸਭ ਤੋਂ ਵੱਡੀ ਜਿਹੜੀ ਪ੍ਰਾਪਤੀ ਹੈ ਉਹ ਵੇਦ ਨੇ। ਵੇਦਾਂ ਬਾਰੇ ਦੋ ਕਿਤਾਬਾਂ ਤੁਹਾਨੂੰ ਮਿਲਦੀਆਂ ਨੇ। ਇੱਕ ਜਰਮਨ ਬੰਦਾ ਹੈਗਾ, ਉਹਨੇ ਪਿੱਛੇ ਜਿਹੇ ਹੁਣੇ ਜਿਹੇ ਕਿਤਾਬ ਲਿਖੀ ਹੈ, ਫਰਿਕ ਸਟਾਲ, STAAL stall, ਦਾ ਵੇਦਾਸ। ਇੱਕ ਵੈਂਡੀ ਡੋਨੀਗਰ ਹੈਗੀ ਹੈ, ਲੇਡੀ ਹੈ, ਉਹਨੇ ਰਿਗਵੇਦ ਦੇ ਉੱਪਰ ਕਿਤਾਬ ਲਿਖੀ ਹੈ। ਉਹ ਕੰਟਰੋਵਰਸੀ ਵੀ ਛਿੜੀ ਰਹੀ ਹੈ ਕਿਉਂਕਿ ਫੈਮਿਨਿਸਟ ਹੈ। ਉਹਨੇ ਰਿਗਵੇਦ ਦੀ ਫੈਮਿਨਿਸਟ ਰੀਡਿੰਗ ਪੇਸ਼ ਕੀਤੀ ਹੈ, ਕ੍ਰਿਟਿਸਾਈਜ਼ ਵੀ ਕੀਤਾ ਉਹਨਾਂ ਨੂੰ। ਪਰ ਗੱਲ ਹੈ ਕਿ ਵੇਦ ਬਾਰੇ ਸਾਡਾ ਦ੍ਰਿਸ਼ਟੀਕੋਣ ਉਹ ਨਹੀਂ ਹੈ ਜਿਹੜਾ ਪਾਵਨ ਗ੍ਰੰਥ ਬਾਰੇ ਹੁੰਦਾ। ਮੇਰੇ ਦੋਸਤ ਕਪਿਲ ਕਪੂਰ ਜੀ ਨੇ, ਉਹਨਾਂ ਨਾਲ ਮੈਨੂੰ ਮੌਕਾ ਮਿਲਿਆ, ਐਨਸਾਈਕਲੋਪੀਡੀਆ ਆਫ ਹਿੰਦੂਇਜ਼ਮ 13 ਵਾਲੀਅਮ ਚ ਰੂਪਾ ਵਾਲੇ ਪਬਲਿਸ਼ ਕਰ ਰਹੇ ਨੇ। ਇਹ ਜਿਹੜੀਆਂ ਮੈਂ ਤੁਹਾਡੇ ਨਾਲ ਗੱਲਾਂ ਕਰ ਰਿਹਾ ਕਿ ਮੈਨੂੰ ਇੱਕ ਮੌਕਾ ਮਿਲਿਆ 3-4 ਸਾਲ ਇਸ ਪ੍ਰੋਜੈਕਟ ਦੇ ਨਾਲ ਜੁੜਨ ਦਾ, ਤੇ ਮੈਂ ਦੇਖਿਆ ਉਹਨਾਂ ਐਂਟਰੀਜ਼ ਨੂੰ ਜਿਹਨੂੰ ਅਸੀਂ ਐਡਿਟ ਕਰਦੇ ਸੀ। ਮੈਂ ਉਹਦੇ ਚ ਐਸੋਸੀਏਟ ਐਡੀਟਰ ਰਿਹਾ, ਔਰ ਕਪਿਲ ਕਪੂਰ ਵਰਗਾ ਜਿਹੜਾ ਪੰਜਾਬੀ ਬੰਦਾ ਜਿਹਨੂੰ ਸਾਰੇ ਇਸ ਗਿਆਨ ਦੀ ਸਮਝ ਹੈ, ਉਸ ਬੰਦੇ ਨੇ ਮੈਨੂੰ ਇੱਕ ਬੜੀ ਇੰਟਰਸਟਿੰਗ ਗੱਲ ਕਹੀ। ਉਹ ਕਹਿੰਦਾ ਵੀ ਦੇਖੋ, ਵੇਦਾਂ ਦੇ ਪ੍ਰਤੀ ਨਾ ਕੁਰਾਨ ਵਾਲਾ ਸਾਡਾ ਰਵੱਈਆ ਨਹੀਂ ਹੈਗਾ। ਵੇਦਾਂ ਨੂੰ ਤੁਸੀਂ ਪਾੜ ਦਿਓ, ਜਲਾ ਦਿਓ, ਕੋਈ ਫਰਕ ਨਹੀਂ ਪੈਂਦਾ, nobody will mind it, ਕਿਉਂਕਿ ਵੇਦ ਇਲਹਾਮ ਨਹੀਂ ਹੈਗੇ। ਤੁਸੀਂ ਦੇਖੋ ਕਿ ਕਨਸੈਪਟ ਜਿਹੜੀਆਂ ਨੇ ਕਿਵੇਂ ਸਾਡੇ ਉਸ ਦੌਰ ਦੇ ਵਿੱਚ ਆਉਂਦੀਆਂ ਨੇ, ਔਰ ਸਾਨੂੰ ਉਹ ਇਹ ਨਿਰਣਾ ਕਰਨਾ ਪੈਣਾ ਕਿ ਫਿਰ ਵੇਦ ਹੈ ਕੀ ਹੈ। ਵੇਦ ਦੇ ਬਾਰੇ ਦੋ ਲਫ਼ਜ਼ ਨੇ, ਇੱਕ ਹੈ ਅਨਾਦਿ ਨੇ, ਇਹਦਾ ਕੋਈ ਆਦਿ ਨਹੀਂ ਹੈਗਾ।
ਧੁਰੋਂ ਧੁਰ ਕੀ ਬਾਣੀ, ਇਹ ਵੀ ਧੁਰ ਕੀ ਬਾਣੀ ਹੈ। ਦੂਸਰੀ ਗੱਲ ਹੈ, ਇਹ ਅਪੌਰੁਸ਼ੇਯ ਨੇ, ਕਿਸੇ ਪੁਰਖ ਦੀ ਰਚਨਾ ਨਹੀਂ, ਵਿਅਕਤੀ ਦੀ ਰਚਨਾ ਨਹੀਂ, ਚਿੰਤਨ ਦੀ ਰਚਨਾ ਹੈ। ਉਹ ਵਿਅਕਤੀ ਕੋਈ ਵੀ ਹੋ ਸਕਦਾ ਹੈ। ਉਸ ਅਪੌਰੁਸ਼ੇਯ ਦੀ ਭਾਵਨਾ ਨੂੰ ਜਦੋਂ ਸਾਡੇ ਗੁਰੂ ਲੈਂਦੇ ਨੇ ਨਾ, ਤੁਸੀਂ ਦੇਖੋ ਕਿ ਡਾਇਲੌਗ ਕਰ ਰਹੇ ਨੇ, ਧੁਰ ਕੀ ਬਾਣੀ ਆਈ ਜਿਨ ਸਗਲੀ ਚਿੰਤ ਮਿਟਾਈ। ਤੇ ਉਹ ਧੁਰ ਜਿਹੜਾ ਨਾ, ਇਹ this is not revelation, ਯਾਦ ਰੱਖਣ ਦੀ ਲੋੜ ਹੈ। ਅਸੀਂ ਸੈਮਿਟਿਕ ਕਲਚਰ ਤੋਂ ਮੱਧਕਾਲ ਦੇ ਵਿੱਚ ਇੰਨੇ ਪ੍ਰਭਾਵਿਤ ਹੋ ਗਏ, ਅਸੀਂ ਸੋਚਿਆ ਵੀ ਜਿਹੜੇ ਸਾਡੇ ਹਾਕਮ ਨੇ ਇਹਨਾਂ ਦੀ ਜ਼ਬਾਨ ਬੋਲਣ ਲੱਗ ਗਏ। ਸੈਮਿਟਿਕ ਕਲਚਰ ਦੀ ਇੱਕ ਆਪਣੀ ਟਰਮੀਨੋਲੋਜੀ ਹੈ। ਅਸੀਂ ਕਿਸੇ ਨੂੰ ਬੁਰਾ ਨਹੀਂ ਕਹਿੰਦੇ, ਨਾ ਬੁਰਾ ਕਹਿਣ ਦੀ ਲੋੜ ਹੈ, ਬੁਰਾ ਹੁੰਦਾ ਵੀ ਕੋਈ ਨਹੀਂ, ਸੋਚਣ 'ਚ ਫਰਕ ਹੁੰਦਾ ਹੈ। ਸੈਮਿਟਿਕ ਕਲਚਰ ਦਾ ਦੁਨੀਆ ਨੂੰ ਦੇਖਣ ਦਾ ਅੰਦਾਜ਼ ਡਿਫਰੈਂਟ ਹੈ। ਉਸ ਡਿਫਰੈਂਸ ਨੂੰ ਅਸੀਂ ਐਕਸੈਪਟ ਕਰਦੇ ਹਾਂ, ਲੇਕਿਨ ਸਾਡਾ ਡਿਫਰੈਂਟ ਹੈ। ਡਿਫਰੈਂਟ ਕੀ ਹੈ? ਸੈਮਿਟਿਕ ਕਲਚਰ ਦਾ ਪ੍ਰਾਈਮ ਸਿੰਬਲ ਹੈਗਾ ਅੱਲਾਹ, ਸਾਡਾ ਹੈਗਾ ਬ੍ਰਹਮ। ਦੋਨਾਂ 'ਚ ਬੁਨਿਆਦੀ ਫਰਕ ਹੈ। ਅੱਲਾਹ ਪਰਸਨਲ ਗੌਡ ਹੈ, ਬ੍ਰਹਮ ਅਲਟੀਮੇਟ ਰਿਐਲਿਟੀ ਹੈ। ਕਿੰਨਾ ਫਰਕ ਹੈ? ਬ੍ਰਹਮ ਬ੍ਰੀਹਤੇ ਇਤੀ ਬ੍ਰਹਮ। ਸਾਡੇ ਤਾਂ ਬੰਦਿਆਂ ਨੇ ਸਾਰੀ ਗੱਲ ਨੂੰ ਸੂਤਰ ਦੇ ਵਿੱਚ ਸਮਝਾ ਦਿੱਤਾ ਹੈ ਕਿ ਬ੍ਰਹਮ ਕੀ ਹੈ, ਜਿਹੜਾ ਵੱਧ ਕੇ ਫੈਲ ਗਿਆ ਉਹ ਬ੍ਰਹਮ ਹੈ। ਅੱਲਾ ਵੱਧ ਕੇ ਨਹੀਂ ਫੈਲਦਾ, ਅੱਲਾ ਤਾਂ ਬੈਠਾ ਹੈ, 14 ਤਬਕ ਤੋਂ ਬਾਹਰ ਬੈਠਾ ਹੈ, ਤੇ ਉਹ ਬੰਦੇ ਨਾਲ ਕੋਈ ਉਹਦਾ ਸੰਚਾਰ ਸੰਬੰਧ ਵੀ ਨਹੀਂ ਹੈਗਾ, ਡਾਇਰੈਕਟ ਡਾਇਲਿੰਗ ਸਿਸਟਮ ਵੀ ਨਹੀਂ ਹੈਗਾ। ਉਹਨੇ ਤਾਂ ਫਰਿਸ਼ਤਾ ਭੇਜਣਾ ਪੈਗੰਬਰ ਨੂੰ, ਕਹਿਣਾ ਵੀ ਇਹ ਲੋਕਾਂ ਨੂੰ ਦੱਸ ਕਿ ਮੈਂ ਕੀ ਚਾਹੁੰਦਾ, ਵੀ ਮੈਂ ਇਹ ਕੀ ਕੀਤਾ। ਮੈਂ ਇਹਦੀ ਜ਼ਬਾਨ ਦੇ ਵਿੱਚ ਉਹ ਕੁਰਾਨ ਸ਼ਰੀਫ ਦੀ ਜਿਹੜੀ ਗੱਲ ਹੈ, ਇਹ ਉਹਦੀ ਇੱਕ ਮਿੱਥ ਹੈ, ਮੈਟਾਫਿਜ਼ਿਕਸ ਹੈ। ਇਹਦਾ ਮਤਲਬ ਹੈ ਕਿ ਉਹਨਾਂ ਦਾ ਦੁਨੀਆ ਨੂੰ ਕਨਸੈਪਚੁਅਲਾਈਜ਼ ਕਰਨ ਦਾ ਜਿਹੜਾ ਸੈਮਿਟਿਕ ਢੰਗ ਹੈ, ਉਹ ਅਲੱਗ ਹੈ ਸਾਡੇ ਨਾਲੋਂ। ਉਹਦੇ ਵਿੱਚ ਫਿਰ ਸਾਰੀਆਂ ਚੀਜ਼ਾਂ ਉਹ ਆ ਜਾਂਦੀਆਂ ਨੇ ਜਿਹੜੀਆਂ ਭਾਰਤੀ ਚਿੰਤਨ ਤੋਂ ਬਿਲਕੁਲ ਡਿਫਰੈਂਟ ਨੇ, ਹੈ ਨਾ? ਵੇਦ ਰੀਤ ਕਹੂੰ ਤਾਸਿਓ ਵਿਪਰੀਤ, ਤਾਸਿਓ ਵਿਪਰੀਤ ਦੇ ਵਿੱਚ ਗੁਰੂ ਗੋਬਿੰਦ ਸਿੰਘ ਉਸ ਸੈਮਿਟਿਕ ਚਿੰਤਨ ਨੂੰ ਵੀ ਸ਼ਾਮਲ ਕਰ ਲੈਂਦੇ ਨੇ, ਬੌਧ ਨੂੰ ਵੀ ਸ਼ਾਮਲ ਕਰ ਲੈਂਦੇ ਨੇ, ਜੈਨ ਨੂੰ ਵੀ। ਜਿਹੜੇ ਵੇਦਾਂ ਦੀ ਰੀਤ ਨੂੰ ਨਹੀਂ ਮੰਨਦੇ, ਉਹਨਾਂ ਵਿੱਚ ਸਾਰੇ ਆ ਜਾਂਦੇ ਨੇ। ਤੇ ਜਿਹੜੀ ਦੂਸਰੀ ਗੱਲ ਉਹਨਾਂ ਨੇ ਕਹੀ ਸੀ ਵਿੱਚੋਂ ਮੈਂ ਛੱਡ ਕੇ ਉਹ ਨਾਲ ਉਹਨਾਂ ਦੀ ਗੱਲ ਨੂੰ ਫਿਰ ਮੈਂ ਕੰਪਲੀਟ ਨਹੀਂ ਸੀ ਕੀਤਾ, ਕਿ ਕਹੂੰ ਤ੍ਰਿਗੁਣ ਅਤੀਤ ਕਹੂੰ ਸਰਗੁਣ ਸਰੂਪ ਹੋ। ਦੋ ਹੀ ਕਨਸੈਪਟ ਰਹੇ ਨੇ ਸਾਡੇ ਮੱਧਕਾਲ ਦੇ ਵਿੱਚ। ਇੱਕ ਹੈ ਤ੍ਰਿਗੁਣ ਅਤੀਤ ਹੋਣਾ, ਉਸ ਪਰਾਸ਼ਕਤੀ ਦਾ, ਉਸ ਪਰਮ ਸੱਚ ਦਾ ਗੁਣਾਂ ਤੋਂ ਪਾਰ ਹੋਣਾ। ਗੁਣਾਂ ਤੋਂ ਪਾਰ ਹੋਣਾ, ਮੈਟੀਰੀਅਲਿਟੀ ਤੋਂ ਇੱਕ ਵੱਖਰੀ ਹੋਂਦ ਦੇ ਰੂਪ ਵਿੱਚ ਉਹਦਾ ਹੋਣਾ, ਨਿਰਾਕਾਰ ਬ੍ਰਹਮ ਜਿਹਨੂੰ ਅਸੀਂ ਕਹਿੰਦੇ ਹਾਂ। ਤੇ ਇੱਕ ਹੈ ਸਰਗੁਣ ਸਰੂਪ। ਸਰਗੁਣ ਸਰੂਪ ਦੇ ਵਿੱਚੋਂ ਅਵਤਾਰ ਦੀ ਧਾਰਨਾ ਪੈਦਾ ਹੋਈ। ਗੁਰੂ ਕਹਿੰਦੇ ਨੇ ਕੋਈ ਫਰਕ ਨਹੀਂ ਹੈ, ਕਿਧਰੇ اوہ ਤ੍ਰਿਗੁਣ ਅਤੀਤ ਹੈ ਤੇ ਕਿਤੇ ਸਰਗੁਣ ਸਰੂਪ ਹੈ। ਇਹ ਜਿਹੜੀ ਦ੍ਰਿਸ਼ਟੀ ਹੈ, ਇਹ ਭਾਰਤੀ ਚਿੰਤਨ ਦੇ ਵਿੱਚ ਹੀ ਪੋਸੀਬਲ ਹੈ। ਜਿਹੜਾ ਅੱਲਾ ਦੀ ਮੋਨੋਪੋਲੀ ਵਾਲਾ ਪ੍ਰਬੰਧ ਹੈ ਨਾ, ਵਿਚਾਰ ਪ੍ਰਬੰਧ, ਉਸ ਦੇ ਵਿੱਚ ਜਿਹੜਾ ਉਸ ਗੱਲ ਨੂੰ, ਉਸ ਮਾਰਗ ਨੂੰ ਨਹੀਂ ਮੰਨਦਾ, ਉਹ ਕਾਫਰ ਮੰਨਿਆ ਗਿਆ ਹੈ। ਕਿ ਜਾਂ ਸਾਡੇ ਨਾਲ ਨੇ ਜਾਂ ਸਾਡੇ ਵਿਰੋਧੀ ਨੇ। ਅਸੀਂ ਕਹਿੰਦੇ ਏਕਮ ਸਦ ਵਿਪਰ ਬਹੁਧਾ ਵਦੰਤੀ। ਸਾਡੇ ਰਿਗ ਵੇਦ ਦੇ ਵਿੱਚ ਜਿਹੜੀ ਇਹ ਸੂਤਰ ਦੀ ਗੱਲ ਹੈ, ਗੁਰੂ ਗ੍ਰੰਥ ਸਾਹਿਬ ਦੀ ਸਾਰੀ ਸਪਿਰਿਟ ਨੂੰ ਰਿਪਰੈਜ਼ੈਂਟ ਕਰਦੀ ਹੈ ਕਿ ਸੱਚ ਇੱਕ ਹੈ। ਉਸ ਨੂੰ ਵਿਦਵਾਨ ਵੱਖੋ ਵੱਖਰੇ ਨਾਮ ਦਿੰਦੇ ਨੇ। ਇਹ ਲਿਬਰਲ ਥਿੰਕਿੰਗ ਕਿਉਂ ਪੋਸੀਬਲ ਹੈ? ਕਿਉਂਕਿ ਸਾਡਾ ਰਿਐਲਿਟੀ ਦਾ ਕਨਸੈਪਟ ਹੀ ਇਹ ਹੈ ਕਿ ਇਹ ਜੋ ਸਾਡੇ ਸਾਹਮਣੇ ਸਾਰਾ ਸੰਸਾਰ ਹੈ, this is ultimate reality. ਤੇ ਬੰਦਾ ਕੀ ਹੈ? ਬੰਦਾ ਕੋਈ ਸੁੱਟਿਆ ਹੋਇਆ ਬੰਦਾ ਨਹੀਂ, ਜਿਵੇਂ ਓਲਡ ਟੈਸਟਾਮੈਂਟ ਚ ਆਉਂਦਾ ਕਿ ਬੰਦਾ ਉਹਨੇ ਗੁਨਾਹ ਕੀਤਾ, ਧਰਤੀ ਤੇ ਸੁੱਟ ਦਿੱਤਾ। ਕੁਰਾਨ ਦੇ ਵਿੱਚ ਵੀ ਜਿਹੜੀ ਧਾਰਨਾ ਨਾ, ਤੁਸੀਂ ਦੇਖੋ ਕਿ ਚਿੰਤਨ ਦੇ ਵਿੱਚ ਫਿਰ ਬੰਦੇ ਦੀ ਸਾਰੀ ਪ੍ਰੋਬਲਮੈਟਿਕ ਬਦਲ ਜਾਂਦੀ ਹੈ। ਕੁਰਾਨ ਦੇ ਵਿੱਚ ਉਸ ਮਿੱਥ ਨੂੰ ਲਿਆ ਗਿਆ ਕਿ ਬੰਦੇ ਨੇ ਹੁਕਮ ਅਦੂਲੀ ਕੀਤੀ ਤੇ ਉਹਨੂੰ ਸਵਰਗ ਚੋਂ ਧੱਕ ਕੇ ਤੇ ਧਰਤੀ ਤੇ ਸੁੱਟ ਦਿੱਤਾ ਗਿਆ। ਕੁਰਾਨ ਦੇ ਵਿੱਚ ਇਹ ਲਿਖਿਆ ਹੈ ਕਿ ਅਸਾਂ ਬੰਦੇ ਨੂੰ ਉੱਚੇ ਤੋਂ ਉੱਚੇ ਤੱਤ ਵਿੱਚ ਸਿਰਜਿਆ ਤੇ ਉਸ ਨੂੰ ਨੀਵੇਂ ਤੋਂ ਨੀਵੇਂ ਤੱਤ ਵਿੱਚ ਸੁੱਟ ਦਿੱਤਾ। ਉੱਚੇ ਤੋਂ ਉੱਚਾ ਤੱਤ ਕੀ ਹੈ? ਉਹ ਖੁਦਾ ਦਾ ਨੂਰ ਹੈ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਲੇਕਿਨ ਜਿਹੜਾ ਨੀਵੇਂ ਤੋਂ ਨੀਵਾਂ ਹੈ, ਉਹ ਹੈ ਖਾਕ, ਕਿ ਬੰਦੇ ਦੇ ਵਿੱਚ ਇੱਕ ਖਾਕੀ ਅੰਸ਼ ਹੈ ਤੇ ਇੱਕ ਨੂਰੀ ਅੰਸ਼ ਹੈ। ਨੂਰ ਰਿਪਰੈਜ਼ੈਂਟ ਕਰਦਾ ਅੱਲਾਹ ਨੂੰ ਤੇ ਖਾਕ ਰਿਪਰੈਜ਼ੈਂਟ ਕਰਦਾ ਹੈ ਇਸ ਸਾਰੇ ਗਿਰਾਵਟ ਭਰੇ ਸੰਸਾਰ ਨੂੰ, ਜਿਹਦੇ ਵਿੱਚੋਂ ਬੰਦੇ ਨੂੰ ਜੇ ਕਿਸੇ ਫਰਿਸ਼ਤੇ ਦੇ ਰਾਹੀਂ ਹੀ ਉੱਚਾ ਚੁੱਕਿਆ ਜਾ ਸਕਦਾ। ਸਾਡੀ ਜਿਹੜੀ ਧਾਰਨਾ ਹੈ ਉਹ ਇਹ ਹੈ ਕਿ ਬੰਦਾ ਤਾਂ ਬ੍ਰਹਮ ਦੀ ਅੰਸ਼ ਹੈ। ਗਰਭ ਜੂਨ ਮੈਂ ਕੁਲ ਨਹੀਂ ਜਾਤੀ, ਕਬੀਰ ਜੀ ਕਹਿੰਦੇ, ਬ੍ਰਹਮ ਬਿੰਦ ਤੇ ਸਭ ਜਗ ਉਤਪਾਤ। ਕਿ ਅਸੀਂ ਤਾਂ ਇਹ ਮੰਨਦੇ ਹਾਂ ਕਿ ਜਿਹੜਾ ਬੰਦਾ ਹੈ ਔਰ ਸਾਰੀ ਕਾਇਨਾਤ ਦੇ ਵਿੱਚ ਜਿੰਨੀ ਕੁੱਲ ਹੋਂਦ ਹੈ, ਉਹ ਉਸ ਟੋਟਲ ਅਲਟੀਮੇਟ ਰਿਐਲਿਟੀ ਦੇ ਵਿੱਚ ਪਾਰਟਿਸਿਪੇਟ ਕਰਦੀ ਹੈ, ਉਹਦੇ ਵਿੱਚ ਇੱਕ ਹਿੱਸਾ ਹੈ, ਉਹ ਬਾਹਰ ਨਹੀਂ ਹੈ। ਇਸ ਤਰ੍ਹਾਂ ਮਤਲਬ ਸਾਡਾ ਜਿਹੜਾ ਚਿੰਤਨ ਦਾ ਜਿਹੜਾ ਢੰਗ ਹੈ, ਜਿਹੜਾ ਗੁਰੂ ਸਾਹਿਬਾਨ ਨੇ ਫਿਰ ਅਪਣਾਇਆ ਹੈ, ਲੰਬੀ ਗੱਲ ਨਹੀਂ ਮੈਂ ਕਰਾਂਗਾ, ਥੋੜ੍ਹਾ ਜਿਹਾ ਇਸ਼ਾਰਾ ਮਾਤਰ ਹੀ ਦੱਸਣਾ ਸੀ ਕਿ ਸਾਡੇ ਗੁਰੂ ਫਿਰ ਕਿਸ ਤਰ੍ਹਾਂ ਇਸ ਸਾਡੀ ਪਰੰਪਰਾ ਦੇ ਨਾਲ ਸੰਵਾਦ ਕਿਵੇਂ ਰਚਾਉਂਦੇ ਨੇ, ਤੇ ਜਿਹੜੀ ਸੈਮਿਟਿਕ ਕਲਚਰ ਉਸ ਵੇਲੇ ਪ੍ਰਵੇਸ਼ ਕਰ ਰਹੀ ਹੈ 712 AD ਦੇ ਵਿੱਚ ਕਾਸਮ ਦੇ ਰਾਹੀਂ ਸਿੰਧ ਦੇ ਉੱਪਰ ਹਮਲਾਵਰ ਦੇ ਰੂਪ ਵਿੱਚ, ਤੇ ਬਾਅਦ ਵਿੱਚ ਫਿਰ ਮਹਿਮੂਦ ਗਜ਼ਨਵੀ ਤੇ ਮੁਹੰਮਦ ਗੌਰੀ ਦੇ ਰੂਪ ਵਿੱਚ ਅਫਗਾਨਿਸਤਾਨ ਵੱਲੋਂ ਜਿਹੜੀ ਚਿੰਤਨ ਪਰੰਪਰਾ ਇੱਥੇ ਆਉਂਦੀ ਹੈ, ਉਹਦੇ ਨਾਲ ਸਾਡੇ ਜਿਹੜੇ ਗੁਰੂ ਸਾਹਿਬਾਨ ਤੇ ਭਗਤਾਂ ਨੇ ਕਿਵੇਂ ਵਰਤਿਆ। ਇਹ ਗੱਲ ਅਗਲੇ ਉਸ ਸੰਵਾਦ ਦੇ ਦੌਰ ਦੀ, ਜਿੱਥੋਂ ਸਾਡਾ ਪੰਜਾਬੀ ਸਾਹਿਤ, ਜਿਹਨੂੰ ਅਸੀਂ ਅੱਜ ਦੇ ਰੂਪ ਵਿੱਚ ਮੰਨਦੇ ਹਾਂ, ਮਾਡਰਨ ਇੰਡੀਅਨ ਲਿਟਰੇਚਰਸ ਦੇ ਰੂਪ ਵਿੱਚ ਮੰਨਦੇ ਹਾਂ, ਇੱਥੇ ਸ਼ੁਰੂ ਹੁੰਦਾ ਹੈ। ਸੋ ਜੜ੍ਹਾਂ ਤਾਂ ਸਾਡੀਆਂ ਉਸ ਚਿੰਤਨ ਦੀ ਪਰੰਪਰਾ ਦੇ ਨਾਲ ਨੇ, ਜਿਹਦੇ 'ਚ ਪਹਿਲਾਂ ਸ਼ਰਮਣਿਕ ਤੇ ਬ੍ਰਾਹਮਣਿਕ ਸੰਵਾਦ ਪੈਦਾ ਹੋ ਚੁੱਕਿਆ ਸੀ। ਔਰ ਸ਼ਰਮਣਿਕ ਤੇ ਬ੍ਰਾਹਮਣਿਕ ਸੰਵਾਦ ਨੇ ਕੀ ਕੀਤਾ ਹੈ? ਸਾਡੇ ਚਿੰਤਨ ਨੂੰ ਬਹੁਤ ਕੁਝ ਜਿਹੜਾ ਹੰਘਾਲ ਦਿੱਤਾ। ਯਾਨੀ ਵੇਦਾਂ ਦੇ ਵਿੱਚ ਦੋ ਸੂਕਤ ਨੇ ਜਿਹੜੇ ਕੰਟਰੋਵਰਸੀ 'ਚ ਔਰ ਪ੍ਰੇਰਨਾ ਸਰੋਤ ਰਹੇ ਨੇ। ਮੱਧਕਾਲ ਦੇ ਭਗਤਾਂ ਤੇ ਗੁਰੂ ਸਾਹਿਬਾਨ ਨੇ ਇੱਕ ਸੂਕਤ ਨੂੰ ਰੱਦ ਕਰ ਦਿੱਤਾ ਤੇ ਇੱਕ ਨੂੰ ਐਕਸੈਪਟ ਕਰ ਲਿਆ। ਜਿਹਨੂੰ ਐਕਸੈਪਟ ਕੀਤਾ ਉਹ ਹੈ ਨਾਸਦੀਯ ਸੂਕਤ। ਨਾਸਦੀ ਸੂਕਤ ਦੇ ਵਿੱਚ ਗੱਲ ਕੀ ਹੈ ਕਿ ਆਦਿ ਵਿੱਚ ਨਾ ਕੋਈ ਹੋਂਦ ਸੀ, ਨਾ ਕੋਈ ਅਣਹੋਂਦ ਸੀ, ਨਾ ਅੰਧਕਾਰ ਸੀ, ਨਾ ਰੌਸ਼ਨੀ ਸੀ, ਨਾ ਜੀਵਨ ਸੀ, ਨਾ ਮੌਤ ਸੀ, ਤੇ ਸਾਰਾ ਕੁਝ ਸਾਹ ਲੈਂਦਾ ਸੀ। ਉਸ ਸਾਹ ਲੈਣ ਦੇ ਵਿੱਚੋਂ ਹੀ ਕੋਈ ਚੀਜ਼ ਹਰਕਤ ਹੋਈ, ਡਿਜ਼ਾਇਰ ਦੀ ਗੱਲ ਆਉਂਦੀ ਹੈ, ਡਿਜ਼ਾਇਰ ਪੈਦਾ ਹੋਈ ਤੇ ਇਸ ਸਾਰਾ ਕੁਝ ਹੋਂਦ ਵਿੱਚ ਆਇਆ, ਜਿਹਨੂੰ ਫਿਰ ਉਹ ਕਹਿੰਦੇ ਨੇ ਕਿ ਗੋਲਡਨ ਐਗ ਦੀ ਕਨਸੈਪਟ ਹੈਗੀ। ਲੇਕਿਨ ਅਖੀਰ ਤੇ ਜਿਹੜੀ ਇੰਪੋਰਟੈਂਟ ਗੱਲ ਉਹਦੇ ਚ ਆਉਂਦੀ ਹੈ ਕਿ ਇਹ ਸਾਰੇ ਕੁਝ ਨੂੰ ਉਹੀ ਜਾਣਦਾ ਸੀ ਜਿਹਨੇ ਇਹ ਬਣਾਇਆ ਸੀ, ਜਾਂ ਸ਼ਾਇਦ ਉਹ ਵੀ ਨਹੀਂ ਸੀ ਜਾਣਦਾ। ਯਾਨੀ ਗੱਲ ਕੀ ਹੈ ਕਿ ਸ਼ੂਨਯ ਦੀ ਗੱਲ ਹੈ ਤੇ ਹੋਂਦ ਦੀ ਗੱਲ ਹੈ। ਸ਼ੂਨਯ ਵਿੱਚੋਂ ਹੋਂਦ ਪੈਦਾ ਹੋਈ ਤੇ ਉਹਨੂੰ ਜਾਣਨ ਵਾਲਾ, ਉਹਦੇ ਪੈਦਾ ਕਰਨ ਵਾਲਾ ਹੀ ਜਾਣਨ ਵਾਲਾ ਹੋ ਸਕਦਾ। ਕਹਿੰਦੇ ਨਾਲ ਕਿ ਪਤਾ ਨਹੀਂ ਉਹ ਵੀ ਜਾਣਦਾ ਸੀ ਕਿ ਨਹੀਂ ਜਾਣਦਾ ਸੀ। This is philosophy. ਇਹ ਫਿਲਾਸਫੀ ਦੀ ਸ਼ੁਰੂਆਤ ਹੈ। ਮਾਰੂ ਸੋਹਲੇ ਦੀ ਬਾਣੀ ਪੜ੍ਹ ਕੇ ਦੇਖ ਲਓ ਗੁਰੂ ਨਾਨਕ ਦੇਵ ਜੀ ਦੀ। ਅਰਬਦ ਨਰਬਦ ਧੁੰਧੂਕਾਰਾ, ਧਰਨ ਨ ਗਗਨਾ ਹੁਕਮ ਅਪਾਰਾ, ਨਾ ਦਿਨ ਰੈਣ ਨ ਚੰਦ ਨ ਸੂਰਜ, ਸੁੰਨ ਸਮਾਧ ਲਗਾਇੰਦਾ।
ਜਾਣੀ ਸ਼ੂਨਯ ਦੀ ਅਵਸਥਾ ਤੋਂ ਅਸੀਂ ਆਪਣੀ ਜ਼ਿੰਦਗੀ ਦੇ ਗਿਆਨ ਸ਼ਾਸਤਰ ਦੀ ਸ਼ੁਰੂਆਤ ਕਰਦੇ ਹਾਂ ਕਿ ਪਹਿਲਾਂ ਕੁਝ ਨਹੀਂ ਸੀ ਤੇ ਫਿਰ ਕੁਝ ਹੋਇਆ। ਤੇ ਇਹ ਕੁਝ ਨਹੀਂ ਸੀ ਦੀ ਜਿਹੜੀ ਇੱਕ ਰਹੱਸਮਈ ਭਾਵਨਾ ਹੈ, ਇਹ ਰਿਗਵੇਦ ਦੇ ਉਸ ਸੂਕਤ ਦੇ ਵਿੱਚ ਪਈ ਹੋਈ ਹੈ ਕਿ ਜਿਹੜੇ ਰਿਸ਼ੀਆਂ ਨੇ ਆਲ ਦੁਆਲੇ ਦੇ ਬ੍ਰਹਿਮੰਡ ਨੂੰ ਚਿੰਤਨ ਕਰਕੇ ਉਹਨੂੰ ਆਪ ਚਿਤਵਿਆ। ਤੇ ਜਿਹੜੀ ਦੂਸਰੀ ਗੱਲ ਜਿਹਨੂੰ ਕਾਊਂਟਰ ਕੀਤਾ ਮੱਧਕਾਲ ਦੇ ਭਗਤਾਂ ਨੇ, ਪਹਿਲਾਂ ਬੁੱਧ ਨੇ ਫਿਰ ਭਗਤਾਂ ਨੇ, ਉਹ ਸੀ ਪੁਰਸ਼ ਸੂਕਤ। ਪੁਰਸ਼ ਸੂਕਤ ਦੇ ਵਿੱਚ ਓਰੀਜਨਲੀ ਸਾਡੇ ਰਿਸ਼ੀਆਂ ਨੇ ਕੀ ਗੱਲ ਕੀਤੀ, ਇਹਦੇ ਬਾਰੇ ਕੰਟਰੋਵਰਸੀ ਹੈ। ਪੁਰਸ਼ ਸੂਕਤ ਬਾਰੇ ਇਹ ਗੱਲ ਕਹੀ ਜਾਂਦੀ ਹੈ ਕਿ ਇੱਕ ਵਿਰਾਟ ਪੁਰਸ਼ ਹੈ, ਇੱਕ ਮਤਲਬ ਬ੍ਰਹਮ ਨੇ ਇੱਕ ਵਿਰਾਟ ਪੁਰਸ਼ ਦੀ ਰਚਨਾ ਕੀਤੀ ਤੇ ਉਸ ਵਿਰਾਟ ਪੁਰਸ਼ ਦੇ ਮੁਖ ਤੋਂ ਬ੍ਰਾਹਮਣ ਪੈਦਾ ਹੋਏ, ਭੁਜਾਵਾਂ ਤੋਂ ਕਸ਼ੱਤਰੀ ਪੈਦਾ ਹੋਏ, ਜੰਘਾਵਾਂ ਤੋਂ ਵੈਸ਼ ਪੈਦਾ ਹੋਏ ਤੇ ਪੈਰਾਂ ਤੋਂ ਸ਼ੂਦਰ ਪੈਦਾ ਹੋਏ, ਔਰ ਉਸ ਦੀ ਸੈਕਰੀਫਾਈਸ ਦੇ ਵਿੱਚੋਂ ਕ੍ਰੀਏਸ਼ਨ ਹੋਈ। ਇਹ ਨਹੀਂ ਕੋਈ ਨਹੀਂ ਸਾਨੂੰ ਦੱਸਦਾ ਕਿ ਇੱਕ ਵਿਰਾਟ ਪੁਰਸ਼ ਕਿ ਜਿਹੜਾ ਬਲੀ ਉਹਨੂੰ ਚੜਾਇਆ ਗਿਆ ਤੇ ਬਲੀ ਦੇ ਵਿੱਚੋਂ ਇਹ ਸਾਰਾ ਸੰਸਾਰ, ਮਾਨਵ ਸੰਸਾਰ ਪੈਦਾ ਹੋਇਆ। ਗੱਲ ਇਹ ਨਹੀਂ, ਮਹੱਤਵਪੂਰਨ ਗੱਲ ਇਹ ਹੈ ਕਿ ਹਰ ਧਰਮ ਦੇ ਵਿੱਚ ਸ਼ੁਰੂਆਤ ਹੁੰਦੀ ਹੈ ਰਿਸ਼ੀਆਂ ਤੋਂ, ਖਤਮ ਹੁੰਦੀ ਹੈ ਪੁਰੋਹਿਤਾਂ ਤੇ। ਪੈਗੰਬਰ ਤੋਂ ਸ਼ੁਰੂ ਹੋ ਕੇ ਤੇ ਪੁਜਾਰੀ ਤੱਕ ਗੱਲ ਮੁੱਕ ਜਾਂਦੀ ਹੈ। ਵੈਦਿਕ ਪਰੰਪਰਾ ਦਾ ਜਿਹੜਾ ਲਿਬਰੇਟਿਡ ਚਿੰਤਨ ਸੀ, ਉਹ ਜਦੋਂ ਪੁਰੋਹਿਤ ਦੇ ਹੱਥਾਂ ਵਿੱਚ ਆ ਗਿਆ, ਪੁਰੋਹਿਤ ਨੇ ਆਪਣੀ ਕਮਰਸ਼ੀਅਲ ਬਿਰਤੀ ਦੇ ਰਾਹੀਂ ਉਹਦੀ ਵਿਆਖਿਆ ਫਿਰ ਜਨਮ ਤੇ ਜਾਤ ਨਾਲ ਜੋੜ ਕੇ ਕੀਤੀ ਤੇ ਜਾਤੀ ਪ੍ਰਥਾ ਦਾ ਜਿਹੜਾ ਕੋਹੜ ਹੈ ਉਹ ਸਾਡੇ ਦੇਸ਼ ਵਿੱਚ ਆਇਆ ਕਿ ਸਾਡੇ ਦੇਸ਼ ਨੂੰ ਬਾਹਰਲੇ ਬੰਦੇ ਨੇ ਤਾਂ ਢਾਹ ਲਾਈ ਕਿ ਨਹੀਂ ਲਾਈ, ਅਸੀਂ ਆਪ ਵੀ ਬਹੁਤ ਢਾਹ ਲਾਈ। ਸੈਲਫ ਡਿਸਟਰਕਟਿਵ ਜਿਹੜਾ ਸਾਡਾ ਵੀ ਸੀ ਉਹ ਪੁਰਸ਼ ਸੂਕਤ ਦੇ ਵਿੱਚ ਹੈ। ਇਸੇ ਕਰਕੇ ਭਗਤ, ਗੁਰੂ ਇਹ ਉਸ ਧਾਰਾ ਨੂੰ ਕਾਊਂਟਰ ਕਰਦੇ ਨੇ ਔਰ ਐਕਸੈਪਟਡ ਹੁੰਦੇ ਨੇ। ਯਾਨੀ ਸਾਡੇ ਚਿੰਤਨ ਦੇ ਵਿੱਚ ਇਹ ਨਿਰੰਤਰਤਾ ਦੀਆਂ ਜਿਹੜੀਆਂ ਧਾਰਨਾਵਾਂ ਨੇ, ਇਹਨਾਂ ਨੂੰ ਸਾਨੂੰ ਪਛਾਣਨ ਦੀ ਲੋੜ ਹੈ ਕਿ ਮੱਧਕਾਲ ਦਾ ਜਿਹੜਾ ਸਾਡਾ ਗਿਆਨ ਸ਼ਾਸਤਰ ਹੈ ਉਹ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਹੈ। ਔਰ ਯਾਦ ਰੱਖਣੀ ਚਾਹੀਦੀ ਹੈ ਗੱਲ ਕਿ ਗੁਰੂਆਂ ਦੀ ਨਜ਼ਰ ਦੇ ਵਿੱਚ ਨਾ ਤਾਂ ਪੰਜਾਬ ਸੀ, ਨਾ ਸਿਰਫ ਪੰਜਾਬੀ ਸੀ। ਗੁਰੂ ਸਾਹਿਬਾਨ ਜਦੋਂ ਗੁਰੂ ਅਰਜਨ ਦੇਵ ਇੱਕ ਗ੍ਰੰਥ ਤਿਆਰ ਕਰਦੇ ਨੇ, ਉਹ ਸਾਰੇ ਹਿੰਦੁਸਤਾਨ ਦੇ ਵਿੱਚੋਂ ਉਹਨਾਂ ਭਗਤਾਂ ਨੂੰ ਲੈਂਦੇ ਨੇ ਜਿਹੜੇ ਕ੍ਰਾਂਤੀਕਾਰੀ ਨੇ।
ਤੇ ਉਸ ਕ੍ਰਾਂਤੀਕਾਰੀ ਪ੍ਰਵਚਨ ਦੀ ਇੱਕ ਜਿਹੜੀ ਐਡਿਟਡ ਰਚਨਾ, ਟੈਕਸਟ ਹੈ, ਉਹਨੂੰ ਪੇਸ਼ ਕਰਦੇ ਨੇ। ਔਰ ਉਸ ਗਿਆਨ ਸ਼ਾਸਤਰ ਦੇ ਨਾਲ ਸਾਨੂੰ ਇਹ ਜਾਣਨ ਦੀ ਲੋੜ ਹੈ ਕਿ ਸਾਡੀ ਜਿਹੜੀ ਗਿਆਨ ਪਰੰਪਰਾ ਭਾਰਤ ਦੀ ਹੈ, ਉਹਦੇ ਵਿੱਚ ਕੀ ਕੁਝ ਲੈਣ ਦੇਣ ਹੁੰਦਾ ਰਿਹਾ, ਉਹਦੇ ਵਿੱਚ ਅਸੀਂ ਕੀ ਐਕਸੈਪਟ ਕੀਤਾ, ਕੀ ਰਿਜੈਕਟ ਕੀਤਾ। ਰਿਜੈਕਟ ਕਰਨ ਦੇਖਣਾ ਵੀ ਜ਼ਰੂਰੀ ਓਨਾ ਹੀ ਹੈ। ਨਹੀਂ ਤਾਂ ਕਹਿ ਸਕਦੇ ਹਾਂ ਕਿ ਜੇ ਵੇਦ ਪਹਿਲਾਂ ਹੀ ਮੌਜੂਦ ਸੀ ਤੇ ਗੁਰੂ ਗ੍ਰੰਥ ਸਾਹਿਬ ਦੀ ਕੀ ਲੋੜ ਪੈ ਗਈ? ਲੋੜ ਹੈਗੀ ਹੈ। ਕਿਉਂ? ਕਿਉਂਕਿ ਗੁਰੂ ਗ੍ਰੰਥ ਸਾਹਿਬ ਉਸ ਵਿਰਸੇ ਨਾਲ ਸੰਵਾਦ ਦੇ ਵਿੱਚੋਂ ਸਮਕਾਲੀ ਚੁਣੌਤੀਆਂ ਨੂੰ ਰੂਬਰੂ ਹੁੰਦਾ ਤੇ ਸਮਕਾਲੀ ਚੁਣੌਤੀਆਂ ਦੇ ਵਿੱਚ ਦਮਨ ਤੇ ਸ਼ੋਸ਼ਣ, ਇੱਕ ਬਾਹਰਲਾ ਦਮਨ ਹੈ ਤੇ ਇੱਕ ਅੰਦਰਲਾ ਸ਼ੋਸ਼ਣ ਹੈ, ਪੁਜਾਰੀ ਵਰਗ ਦਾ, ਇੱਕ ਹਾਕਮ ਵਰਗ ਦਾ। ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ। ਇੱਕ ਤਾਂ ਜਿਹੜਾ ਬਾਹਰਲਾ ਪ੍ਰਬੰਧ ਹੈ ਉਹ ਅਤਿਆਚਾਰੀ ਹੈ, ਦੂਸਰੇ ਸਾਡੇ ਆਪਣੇ ਸਿਸਟਮ ਦੇ ਵਿੱਚ ਜਿਹੜੀਆਂ ਜਾਤ ਪਾਤ ਦੀਆਂ ਊਚ ਨੀਚ ਦੀਆਂ ਭਾਵਨਾਵਾਂ ਨੇ, ਉਹ ਸਾਨੂੰ ਤੰਗ ਕਰ ਰਹੀਆਂ ਨੇ, ਸਾਨੂੰ ਏਲੀਨੇਟ ਕਰ ਰਹੀਆਂ ਨੇ। ਬਹੁਤ ਜਿਹੜੇ ਗਿਣਤੀ ਦੇ ਲੋਕਾਂ ਨੂੰ ਉਹ ਧਾਰਮਿਕਤਾ ਦੇ ਖੇਤਰ ਤੋਂ ਬਾਹਰ ਕੱਢ ਰਹੀਆਂ ਨੇ ਤੇ ਭਗਤ ਉਹਨਾਂ ਦੇ ਨਾਲ ਖੜੇ ਹੁੰਦੇ ਨੇ। ਭਗਤੀ ਲਹਿਰ ਦੀ ਗੱਲ ਤੁਸੀਂ ਇਸ ਤੋਂ ਬਿਨਾਂ ਪੰਜਾਬੀ ਸਾਹਿਤ ਦੀ ਜਿਹੜੀ ਚਿੰਤਨਮਈ ਸੁਰ ਹੈ ਉਹਨੂੰ ਪਛਾਣ ਹੀ ਨਹੀਂ ਸਕਦੇ। ਜਿਹੜਾ ਮੱਧਕਾਲ ਦੇ ਵਿੱਚ ਪੰਜਾਬੀ ਸਾਹਿਤ ਦੀ ਸ਼ੁਰੂਆਤ ਹੈ ਨਾ, ਉਹ ਜਾਗਰਤੀ ਕਾਲ ਤੋਂ ਸ਼ੁਰੂ ਹੁੰਦੀ ਹੈ। ਤੇ ਜਾਗਰਤੀ ਕਾਲ ਦੋ ਹੋਏ ਨੇ। ਇੱਕ ਵੈਸਟ ਦੇ ਵਿੱਚ ਐਨਲਾਈਟਨਮੈਂਟ ਮੂਵਮੈਂਟ ਹੈ ਜਿਹੜੀ ਵਿਗਿਆਨ ਤੇ ਟੈਕਨੋਲੋਜੀ ਦੇ ਵਿਕਾਸ ਨਾਲ ਸ਼ੁਰੂ ਹੁੰਦੀ ਹੈ, ਜਿਹਦੇ ਵਿੱਚੋਂ ਮਾਡਰਨਿਜ਼ਮ ਸ਼ੁਰੂ ਹੁੰਦਾ ਹੈ। ਇੱਕ ਸਾਡੇ ਦੇਸ਼ ਦੀ ਉਹ ਗਿਆਨ ਜਾਗਰਤੀ ਹੈ, ਸੱਭਿਆਚਾਰਕ ਜਾਗਰਤੀ ਹੈ, ਜਿਹੜੀ ਦੱਖਣ ਦੇ ਵੱਲੋਂ ਭਗਤੀ ਲਹਿਰ ਦੇ ਰੂਪ ਵਿੱਚ ਆਉਂਦੀ ਹੈ। ਭਗਤੀ ਦਰਾਵਿੜ ਉਪਜੀ ਲਾਏ ਰਾਮਾਨੰਦ, ਪ੍ਰਗਟ ਕੀਆ ਕਬੀਰ ਨੇ ਸਪਤਦੀਪ ਨਵਖੰਡ। ਤੇ ਹੁਣ ਤੁਸੀਂ ਦੇਖੋ ਕਿ ਉੱਤਰ ਦੇ ਵੱਲੋਂ ਗਿਆਨ ਤੇ ਕਰਮ ਦੀ ਧਾਰਾ ਪ੍ਰਵਾਹਿਤ। ਵੇਦ ਜਿਹੜਾ ਨਾ ਉਹ ਗਿਆਨ ਦਾ ਪ੍ਰਤੀਕ ਹੈ ਤੇ ਦੱਖਣ ਵੱਲੋਂ ਭਾਵਨਾ ਦੀ, ਭਗਤੀ ਦੀ ਲਹਿਰ ਆਉਂਦੀ ਹੈ। ਚਾਰ ਹੀ ਮਾਰਗ ਸਾਡੇ ਮੰਨੇ ਗਏ: ਗਿਆਨ, ਕਰਮ, ਭਗਤੀ ਤੇ ਯੋਗ। ਭਗਤੀ ਤੇ ਯੋਗ ਤੁਸੀਂ ਕਹਿ ਸਕਦੇ ਹੋ ਇਹ ਸ਼ਰਮਣਿਕ ਟ੍ਰੈਡੀਸ਼ਨ ਦੇ ਨੇ। ਉਹ ਸ਼ਰਮਣਿਕ ਟ੍ਰੈਡੀਸ਼ਨ ਜਿਹੜੀ ਆਰੀਅਨ ਪ੍ਰਭਾਵ ਤੋਂ ਫਿਰ ਬਾਹਰ ਚਲੀ ਗਈ, ਕੁਝ ਤਰਾਈ ਦੇ ਮੈਦਾਨਾਂ ਵਿੱਚ ਚਲੀ ਗਈ ਨੇਪਾਲ ਵੱਲ ਨੂੰ, ਉਹਦੇ ਚੋਂ ਫਿਰ ਬੁੱਧ ਤੇ ਜੈਨ ਧਰਮ ਦਾ ਪੁਨਰਉੱਥਾਨ ਹੁੰਦਾ ਤੇ ਕੁਝ ਸਾਊਥ ਵੱਲ ਚਲੇ ਗਈ।
ਸਾਊਥ ਦੇ ਵਿੱਚੋਂ ਫੇਰ اوہدا اک ادگھاٹن نویں ਸਿਰੇ ਹੁੰਦਾ، اوہ ਭਗਤੀ ਦੇ ਰੂਪ ਵਿੱਚ ਹੁੰਦਾ। ਤੇ ਇਸ ਤਰ੍ਹਾਂ ਮੱਧਕਾਲ ਦਾ ਜਿਹੜਾ ਸਾਡਾ ਸਾਹਿਤ ਹੈ, ਉਹਦੇ ਪਿੱਛੇ ਇਹ ਭਗਤੀ ਲਹਿਰ ਦੀ ਜਿਹੜੀ ਬਹੁਤ ਵੱਡੀ ਪਰੰਪਰਾ ਹੈ, ਉਸ ਦਾ ਬੜਾ ਵੱਡਾ ਯੋਗਦਾਨ ਹੈ। ਇੱਥੋਂ ਤੱਕ ਕਿ ਜਿਹਨੂੰ ਅਸੀਂ ਸੂਫੀਵਾਦ ਕਹਿੰਦੇ ਹਾਂ, ਸੂਫੀਵਾਦ ਨੂੰ ਪੰਜਾਬੀ ਮਨ ਨੇ ਐਕਸੈਪਟ ਕੀਤਾ ਹੈ, ਮੁਲਾਣੇ ਨੂੰ ਰਿਜੈਕਟ ਕੀਤਾ। ਪਾਕਿਸਤਾਨ ਦੇ ਵਿੱਚ ਵੀ ਜਿਹੜਾ ਪਾਕਿਸਤਾਨੀ ਮੁਸਲਮਾਨ ਹੈ, ਪ੍ਰਾਈਵੇਟਲੀ ਉਹਨੂੰ ਜਿਹੜਾ ਤਾਲਿਬਾਨਾਈਜੇਸ਼ਨ ਦੇ ਪ੍ਰਭਾਵ ਤੋਂ ਪਹਿਲਾਂ, ਮੈਂ 89 ਦੇ ਵਿੱਚ ਬਾਬਾ ਫਰੀਦ ਆਲਮੀ ਕਾਨਫਰੰਸ ਵਿੱਚ ਬਾਬਾ ਫਰੀਦ ਬਾਰੇ ਪੇਪਰ ਪੜ੍ਹਨ ਗਿਆ ਸੀ, ਉੱਥੇ ਉਹ ਸਾਡੇ ਵਾਂਗ ਹੀ ਲਿਬਰਲ ਖਿਆਲ ਦੇ ਮਾਲਕ ਨੇ। ਹੁਣ ਤੇ ਤਾਲਿਬਾਨਾਈਜੇਸ਼ਨ ਹੋ ਗਈ, ਲੇਕਿਨ ਮੁੱਲਾ ਨੂੰ ਰਿਜੈਕਟ ਕਰਕੇ ਸੂਫੀ ਨੂੰ ਐਕਸੈਪਟ ਕਰਨਾ, ਇਹ ਪੰਜਾਬੀ ਸੁਭਾਅ ਦੇ ਵਿੱਚ ਸ਼ਾਮਲ ਹੈ। ਗੁਰੂ ਸਾਹਿਬਾਨ ਨੇ ਵੀ ਇਹੋ ਕੁਛ ਕੀਤਾ, ਪਰ ਕਿਉਂ ਕੀਤਾ? ਅਸਲੀ ਗੱਲ ਸਮਝਣ ਵਾਲੀ ਇਹ ਹੈ ਕਿ ਸੂਫੀ ਲਹਿਰ ਕਿਉਂ ਐਕਸੈਪਟਡ।